ਪਾਣੀ ਸਰੀਰਕ ਜੀਵਨ ਲਈ ਜ਼ਰੂਰੀ ਹੈ। ਇਸੇ ਤਰ੍ਹਾਂ ਸਾਡੇ ਆਤਮਿਕ ਜੀਵਨ ਲਈ ਪਾਣੀ, ਮਤਲਬ ਜੀਵਨ ਜਲ ਦੀ ਜ਼ਰੂਰਤ ਹੈ। ਫਿਰ ਇਸ ਯੁੱਗ ਵਿੱਚ ਕੌਣ ਸਾਨੂੰ ਜੀਵਨ ਦਾ ਜਲ ਦਿੰਦਾ ਹੈ? ਬਾਈਬਲ ਭਵਿੱਖਬਾਣੀ ਕਰਦੀ ਹੈ ਕਿ ਆਤਮਾ ਅਤੇ ਲਾੜੀ ਜੀਵਨ ਦਾ ਜਲ ਦੇਣਗੇ। ਆਤਮਾ ਅਤੇ ਲਾੜੀ ਆਖਦੀ ਹੈ, ਆਓ। ਜਿਹੜਾ ਸੁਣਦਾ ਹੋਵੇ ਉਹ ਕਹੇ ਆਓ। ਅਤੇ ਜਿਹੜਾ ਤਿਹਾਇਆ ਹੋਵੇ ਉਹ ਆਵੇ। ਜਿਹੜਾ ਚਾਹੇ ਅੰਮ੍ਰਿਤ ਜਲ ਮੁਫਤ ਲਵੇ। ਆਤਮਾ ਅਤੇ ਲਾੜੀ ਕੌਣ ਹਨ ਜੋ ਸਾਨੂੰ ਇਸ ਯੁੱਗ ਵਿੱਚ ਜੀਵਨ ਦਾ ਜਲ ਦਿੰਦੇ ਹਨ? ਆਤਮਾ ਪਿਤਾ ਪਰਮੇਸ਼ਵਰ ਹਨ। ਤਦ ਲਾੜੀ ਕੌਣ ਹੈ ਜੋ ਆਤਮਾ ਨਾਲ ਪ੍ਰਗਟ ਹੋ ਕੇ ਅਤੇ ਸਾਨੂੰ ਜੀਵਨ ਦਾ ਜਲ ਦਿੰਦੀ ਹੈ? ਭਈ ਉਰੇ ਆ, ਮੈਂ ਤੈਨੂੰ ਲਾੜੀ ਵਿਖਾਵਾਂ ਜਿਹੜੀ ਲੇਲੇ ਦੀ ਪਤਨੀ ਹੈ। ਅਤੇ ਉਸਨੇ ਉਹ ਪਵਿੱਤਰ ਨਗਰੀ ਯਰੂਸ਼ਲਮ ਪਰਮੇਸ਼ੁਰ ਕੋਲੋਂ ਆਕਾਸ਼ੋਂ ਉਤਰਦੀ ਮੈਨੂੰ ਵਿਖਾਈ। ਬਾਈਬਲ ਸਿਖਾਉਂਦੀ ਹੈ ਕਿ ਲਾੜੀ ਲੇਲੇ ਦੀ ਪਤਨੀ ਸਵਰਗੀ ਯਰੂਸ਼ਲਮ ਹੈ। ਤਦ ਸਵਰਗੀ ਯਰੂਸ਼ਲਮ ਕਿਸ ਨੂੰ ਦਰਸਾਉਂਦਾ ਹੈ? ਪਰ ਯਰੂਸ਼ਲਮ ਜੋ ਉਤਾਹਾਂ ਹੈ ਉਹ ਆਜ਼ਾਦ ਹੈ, ਉਹ ਸਾਡੀ ਮਾਤਾ ਹੈ। ਸਵਰਗੀ ਯਰੂਸ਼ਲਮ ਸਾਡੀ ਮਾਤਾ ਹੈ। ਦੂਜੇ ਸ਼ਬਦਾਂ ਵਿੱਚ, ਮਾਤਾ ਪਰਮੇਸ਼ਵਰ ਇਸ ਯੁੱਗ ਵਿੱਚ ਆਤਮਾ ਦੀ ਲਾੜੀ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਇਸ ਲਈ ਸਾਨੂੰ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਜੋ ਇਸ ਯੁੱਗ ਵਿੱਚ ਪਵਿੱਤਰ ਆਤਮਾ ਅਤੇ ਲਾੜੀ ਦੇ ਰੂਪ ਵਿੱਚ ਪ੍ਰਗਟ ਹੋਏ ਹਨ। ਕੌਣ ਹੈ ਜੋ ਇਸ ਯੁੱਗ ਵਿੱਚ ਸਾਨੂੰ ਜੀਵਨ ਦਾ ਜਲ ਦਿੰਦੇ ਹਨ?